ਮਹਾਰਾਜ ਸ਼ਬਦ ਕਹਿ ਰਿਹਾ, ਯਹ ਰਾਖੋ ਮਨ ਮਾਹੀ, ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਪੱਕੀ ਕਰ ਲਓ, ਦ੍ਰਿੜ ਕਰ ਲਓ। ਜਿਸ ਸਰੀਰ ਵਿੱਚ ਪਰਮਾਤਮਾ ਦੀ ਭਗਤੀ ਨਹੀਂ, ਉਹ ਜਿੰਨਾ ਮਰਜੀ ਧਨਾਢ ਹੋਵੇ, ਜਿੰਨਾ ਮਰਜੀ ਵੱਡਾ ਹੋਵੇ, ਜਿੰਨਾ ਮਰਜੀ ਵਿਦਵਾਨ ਹੋਵੇ, ਜਿੰਨਾ ਮਰਜੀ ਸੂਝਵਾਨ ਹੋਵੇ, ਜਿਸ ਬੰਦੇ ਨੇ ਸਿਮਰਨ ਨਹੀਂ ਕੀਤਾ ਉਹਨੇ ਆਪਣੀ ਜ਼ਿੰਦਗੀ ਅਕਾਰਥ ਗਵਾ ਲਈ। ਹੁਣ ਮੈਂ ਨਹੀਂ ਸ਼ਬਦ ਕਹਿ ਰਿਹਾ, ਗੁਰੂ ਤੇਗ ਬਹਾਦਰ ਸਾਹਿਬ, ਤਾਂ ਮੈਂ ਸਕਰੀਨ ਤੇ ਲਾ ਲਿਆ ਵੀ ਕਿਤੇ ਸਾਡੇ ਮੂੰਹ ਚ ਕੋ ਆ ਕਹਿਣ ਵੀ ਭਾਈ ਸਾਹਿਬ ਸਾਨੂੰ ਅੱਜ ਆਹ ਸ਼ਬਦ ਕਹਿ ਗਏ। ਗੁਰੂ ਤੇਗ ਬਹਾਦਰ ਸਾਹਿਬ ਫਿਰ ਅੱਗੇ ਕਹਿਣਗੇ ਕਿ ਮੇਰੀ ਗੱਲ ਨੂੰ ਝੂਠਿਆਂ ਨਾ ਸਮਝੋ ਮਹਾਰਾਜ, ਕਿ ਮੈਂ ਤੁਹਾਨੂੰ ਸੱਚ ਕਹਿ ਰਿਹਾ। ਯਾ ਮੈਂ ਭਜਨ ਰਾਮ ਕੋ ਨਾਹੀ, ਤੇ ਨਰ ਜਨਮ ਅਕਾਰਤ ਖੋਇਆ, ਯਹ ਰਾਖੋ ਮਨ ਮਾਹੀ। ਇਸ ਗੱਲ ਨੂੰ ਮਨ ਵਿੱਚ ਦ੍ਰਿੜ ਕਰ ਲਓ, ਉਸ ਬੰਦੇ ਨੇ ਆਪਣੀ ਜ਼ਿੰਦਗੀ ਅਕਾਰਤ ਖੋ ਲਈ ਹੈ ਜਿਹਦੇ ਅੰਦਰ ਸਿਮਰਨ ਨਹੀਂ। ਕਿਉਂਕਿ ਸਾਡੀ ਜ਼ਿੰਦਗੀ ਦਾ ਮਨੋਰਥ ਪਰਮਾਤਮਾ ਦੀ ਬੰਦਗੀ ਹੈ, ਸਿਮਰਨ ਹੈ। ਸਿਮਰਨ, ਮੈਂ ਬੇਨਤੀ ਕਰਨਾ ਹੁੰਦਾ, ਨਾਮ ਉਹ ਸੇਤੂ ਹੈ ਜਿਹੜਾ ਸਾਡੀ ਆਤਮਾ ਨੂੰ ਪਰਮਾਤਮਾ ਵਿੱਚ ਅਭੇਦ ਕਰਦਾ ਹੈ। ਨਾਮ ਕੇਵਲ ਕਹਿਣ ਮਾਤਰ ਸ਼ਬਦ ਅਸੀਂ ਜੀ ਵਾਹਿਗੁਰੂ ਕਹੀ ਜਾਂਦੇ ਹਾਂ, ਨਹੀਂ ਗੁਰਮੁਖੋ, ਵਾਹਿਗੁਰੂ ਵਿੱਚ ਵਾਹਿਗੁਰੂ ਆਪ ਵਸਦਾ ਹੈ। ਵਾਹਿਗੁਰੂ ਸ਼ਬਦ ਹੈ, ਪਰ ਉਸ ਸ਼ਬਦ ਵਿੱਚ ਵਾਹਿਗੁਰੂ ਵਿੱਚ ਵਾਹਿਗੁਰੂ ਜੀ ਆਪ ਵਸਦੇ ਨੇ। ਉਂਝ ਪਰਮਾਤਮਾ ਦੇ ਅਨੇਕਾਂ ਨਾਮ ਨੇ, ਇੱਕ ਨਾਮ ਨਹੀਂ, ਹਰ ਧਰਮ ਨੇ ਆਪਣਾ ਨਾਮ ਦਿੱਤਾ। ਤੇ ਇਹ ਵੀ ਬੇਨਤੀ, ਕਦੀ ਵੀ ਕਿਸੇ ਦੇ ਧਰਮ ਵਿੱਚ ਜਿਨ੍ਹਾਂ ਨੇ ਪਰਮਾਤਮਾ ਲਈ ਵੱਖ-ਵੱਖ ਨਾਮ ਵਰਤੇ, ਕਦੀ ਵੀ ਪਰਮੇਸ਼ਵਰ ਦੇ ਨਾਮ ਦਾ ਮਜ਼ਾਕ ਨਾ ਉਡਾਈਏ। ਚਾਹੇ ਕੋਈ ਰਾਮ ਕਹਿ ਰਿਹਾ, ਕੋਈ ਰਹੀਮ ਕਹਿ ਰਿਹਾ, ਕੋਈ ਅੱਲਾਹ ਕਹਿ ਰਿਹਾ। ਅਸੀਂ ਕਈ ਵਾਰੀ ਚੁਟਕਲੇ ਬਣਾ ਦਿੰਦੇ ਹਾਂ ਨਾ ਜੀ, ਵੀ ਉਹਨੇ ਵਾਹਿਗੁਰੂ ਕਿਹਾ, ਉਹਨੇ ਰਾਮ ਕਿਹਾ। ਗੁਰੂ ਨਾਨਕ ਸਾਹਿਬ ਬਚਨ ਕਰਦੇ ਆ ਕਿ ਵਾਹਿਗੁਰੂ ਜੀ ਸਿਰ ਨਾਨਕ ਲੋਕਾਂ ਪਾਵ ਹੈ, ਮੇਰਾ ਸਿਰ ਉਹਨਾਂ ਲੋਕਾਂ ਦੇ ਪੈਰਾਂ ਵਿੱਚ ਹੈ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਜਿੰਨੇ ਤੇਰੇ ਨਾਮ ਪੁਕਾਰੇ ਗਏ, ਮੈਂ ਤੇਰੇ ਹਰ ਨਾਮ ਤੋਂ ਕੁਰਬਾਨ ਜਾਂਦਾ। ਸੱਚ ਇਹ ਵੇ, ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਦੁਨੀਆ ਵਿੱਚ ਉਹ ਰੱਬ ਹੈ, ਮੈਂ ਗ੍ਰੰਥ ਨਹੀਂ ਵਰਤ ਰਿਹਾ, ਕੇਵਲ ਉਹ ਸਤਿਗੁਰੂ ਹੈ ਜਿਹੜਾ ਪੂਰੀ ਮਾਨਵਤਾ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਇੱਥੇ ਯਾਦ ਰੱਖਿਓ, ਹਰ ਚੀਜ਼, ਮੈਂ ਇੱਕ ਦਿਨ ਕਿਹਾ, ਭਾਸ਼ਾ ਦੀ ਸੰਕੀਰਨਤਾ, ਇਲਾਕੇ ਦੀ ਸੰਕੀਰਨਤਾ, ਰੱਬ ਦੇ ਨਾਵਾਂ ਦੀ ਸੰਕੀਰਨਤਾ, ਹਰ ਸੰਕੀਰਨਤਾ ਨੂੰ ਤੋੜ ਦਿੱਤਾ ਗੁਰੂ ਗ੍ਰੰਥ ਸਾਹਿਬ ਨੇ। ਮਹਾਰਾਜ ਨੇ ਪੂਰਬ ਤੇ ਪੱਛਮ ਦੇ ਜਿੰਨੇ ਪਰਮਾਤਮਾ ਲਈ ਨਾਂ ਵਰਤੇ ਜਾਂਦੇ ਸਨ, ਗੁਰਮੁਖੋ ਹਰ ਨਾਮ ਦੀ ਵਰਤੋਂ ਕੀਤੀ, ਹਰ ਨਾਮ ਇੱਕ ਓੰਕਾਰ ਦਾ ਲਖਾਇਕ ਬਣਾ ਦਿੱਤਾ। ਜਿਹੜੇ ਦੇਵ ਨਾਮ ਸਨ ਉਹ ਵੀ ਇੱਕ ਓੰਕਾਰ ਨਾਲ ਜੋੜ ਦਿੱਤੇ।
ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿਸ ਸੀਨੇ ਵਿੱਚ, ਜਿਸ ਵਿੱਚ ਨਾਮ ਨਹੀਂ, ਭਜਨ ਨਹੀਂ, ਉਹ ਬੰਦਾ ਸੱਚੀ ਮੁੱਚੀ ਅਕਾਰਥਕ ਹੈ, ਉਹਦੀ ਜ਼ਿੰਦਗੀ ਵਿਅਰਥ ਹੈ। ਥੋੜੇ ਜਾਓ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਚਨ ਲੈ ਲਈ, ਜਿਸ ਵਿੱਚ ਨਾਮ ਵਸਦਾ ਹੈ, ਸਿਮਰਨ ਵਸਦਾ ਹੈ। ਤੇ ਇਹ ਗੱਲ ਹੋਰ ਮੈਂ ਕੱਲ ਵੀ ਉੱਥੇ ਕਿਹਾ, ਵਾਹਿਗੁਰੂ ਸ਼ਬਦ ਕਹੀ ਜਾਓ, ਕਹੀ ਜਾਈ ਇਕੱਲੇ ਬੈਠੇ, ਪੁੰਨ ਹੈ ਨਾ, ਪਰ ਗੁਰਮੁਖੋ ਗੁਰ ਪ੍ਰਸਾਦ ਤੋਂ ਬਿਨਾਂ ਨਾਮ ਫਲੀਭੂਤ ਨਹੀਂ ਹੁੰਦਾ। ਜਿਹੜੀ ਅੰਮ੍ਰਿਤ ਦੀ ਦਾਤ ਹੈ ਨਾ, ਜਿਹਨੂੰ ਆਪਾਂ ਕਈ ਵਾਰੀ ਇਹ ਕੱਟੜਤਾ, ਜਿੰਨੇ ਪਿਆਰੇ ਉਹ ਕੱਟੜਤਾ ਨਹੀਂ, ਆਤਮਾ ਦੇ ਉਧਾਰ ਵਾਸਤੇ ਗੁਰੂ ਕੋਲੋਂ ਦਾਤ ਲੈਣੀ ਅਤ ਲਾਜ਼ਮੀ ਹੈ। ਉਂਝ ਤਾਂ ਸਾਰੀ ਦੁਨੀਆ ਰਾਮ ਰਾਮ ਜਪੀ ਜਾਏ, ਗੁਰੂ ਸਾਹਿਬ ਜੀ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਨਾਮ ਦ੍ਰਿੜ ਕਰਾਇਆ ਜਾਂਦਾ ਹੈ। ਰਾਮ ਵੀ ਨਾਮ ਹੈ, ਗੋਬਿੰਦ ਵੀ ਨਾਮ ਹੈ, ਅੱਲਾ ਵੀ ਨਾਮ ਹੈ, ਕਰੀਮ ਵੀ ਨਾਮ ਹੈ, ਰਹੀਮ ਵੀ ਨਾਮ ਹੈ, ਪਰ ਬਾਣੀ ਵਾਰ ਵਾਰ ਇੱਕ ਗੱਲ ਕਹਿੰਦੀ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਜੋ ਸਤਿਗੁਰਾਂ ਨੇ ਸਾਨੂੰ ਆਪਣੀ ਬਕਾਇਦਾ ਮਰਿਆਦਾ ਅਨੁਸਾਰ ਨਾਮ ਦ੍ਰਿੜ ਕਰਾਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਆ, ਜਿਸ ਘਟ 'ਚ ਸਿਮਰਨ ਵਸ ਜਾਏ, ਭਜਨ ਹੋਵੇ, ਉਹ ਕੀ ਅਵਸਥਾ, ਤੇ ਜਿਹਦੇ 'ਚ ਨਾ ਹੋਵੇ ਉਹ ਕੀ, ਦੋਨੋਂ ਸ਼ਲੋਕ ਇਕੱਠੇ ਆ। ਇੱਕ ਬਚਨ ਹੈ, ਪਹਿਲਾ ਹੁੰਦਾ ਜੇ ਘਟ ਸਿਮਰਨ RAM ਕੋ, ਸ਼ਲੋਕ ਹੀ ਲਏ ਆਪਾਂ। ਉਂਝ ਵੈਸੇ 59 ਸ਼ਬਦ ਤੇ 57 ਸ਼ਲੋਕ ਸਾਰੀ ਇੱਕ ਦੂਜੇ ਦੀ ਵਿਆਖਿਆ ਕਰਦੇ। ਜੇ ਘਟ ਸਿਮਰਨ RAM ਕੋ ਸੋ ਨਰ ਮੁਕਤਾ ਜਾਨ, ਜਿਸ ਘਟ ਵਿੱਚ ਪਰਮਾਤਮਾ ਦਾ ਸਿਮਰਨ ਹੈ ਉਹ ਇਨਸਾਨ ਮੁਕਤ ਹੈ। ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮਹਾਰਾਜ ਕਹਿੰਦੇ ਨੇ ਇਸ ਗੱਲ ਮੇਰੀ ਨੂੰ ਸੱਚ ਮੰਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਸ ਵਿੱਚ, ਇਨਸਾਨ ਵਿੱਚ ਤੇ ਭਗਵਾਨ ਵਿੱਚ ਕੋਈ ਅੰਤਰ ਨਹੀਂ। ਤੇ ਨਾਲ ਸ਼ਬਦ ਵਰਤਿਆ ਸਾਚੀ ਮਾਨ, ਮੇਰੀ ਗੱਲ ਨੂੰ ਸੱਚ ਮੰਨ।